ਇਹਨਾਂ ਨੇ, ਮੈਂ ਤੈਨੂੰ ਸਹੀ ਗੱਲ ਦੱਸਾਂ, ਰਿਸ਼ਤਿਆਂ ਦਾ ਈ ਬੇੜਾ ਗਰਕ ਕਰਤਾ।
ਕਿੰਨਾਂ ਨੇ?
ਉਹ ਆਹ ਜਿਹੜੀ ਨਵੀਂ ਜਿਹੀ ਪਨੀਰੀ ਅੱਗੇ ਜਵਾਕ ਜੇ।
ਕਿਉਂ, ਕੀ ਹੋ ਗਿਆ?
ਇਹ ਮੇਰੇ ਸਾਲੇ ਦੇ ਜਨਾਨੀਆਂ ਨੂੰ ਈ ਪੁੱਤ ਪੁੱਤ ਕਹੀ ਜਾਂਦੇ ਆ। ਜਨਾਨੀ ਬੰਦੇ ਨੂੰ ਪੁੱਤ ਪੁੱਤ ਕਹੀ ਜਾਂਦੀ। ਇਹ ਕੋਈ ਗੱਲ ਆ ਕਰਨ ਵਾਲੀ? ਬੰਦਾ ਜਨਾਨੀ ਕਦੋਂ ਤੋਂ ਪੁੱਤ ਪੁੱਤ ਹੋ ਗਏ ਆਪੋ 'ਚ?
ਉਹ ਆਪਸ 'ਚ ਪਿਆਰ ਨਾਲ ਗੱਲ ਕਰਦੇ ਆ।
ਓਏ, ਇਹ ਕਿਹੜਾ ਪਿਆਰ ਸਾਲਾ? ਇਹ ਪਿਆਰ ਦੀ ਭਾਸ਼ਾ, ਇਹ ਕਿਹੜੀ ਪਿਆਰ ਦੀ ਭਾਸ਼ਾ? ਇਹ ਬੇੜਾ ਗਰਕ ਕਰਨ ਵਾਲੀ ਭਾਸ਼ਾ। ਇਹ ਚਾਰ ਕੁ ਦਿਨ ਈ ਚੱਲਦਾ ਹੁੰਦਾ ਪੁੱਤ ਪੁੱਤ। ਇਹ ਸਾਰੀ ਉਮਰ ਨਹੀਂ ਚੱਲਦਾ, ਚੀਕਾਂ ਨਿਕਲ ਜਾਂਦੀਆਂ ਮੁੜ ਕੇ 2 ਕੁ ਮਹੀਨਿਆਂ ਬਾਅਦ।
ਓਏ, ਰਿਵਾਜ ਅੱਜ ਕੱਲ ਦਾ।
ਇਹ ਕਿਹੜਾ ਰਿਵਾਜ ਆ? ਰਿਵਾਜ ਨੂੰ ਇਹ ਬਹੁਤ ਖਾਨਦਾਨੀ ਰਿਵਾਜ ਆ ਵੀ ਪੀੜ੍ਹੀ ਦਰ ਪੀੜ੍ਹੀ ਇਹ ਗਾੜੀ ਸਾਂਭ ਕੇ ਰੱਖਣਾ ਵਾ, ਰੀਤ ਚੱਲੀ ਆਉਂਦੀ। ਆਪਣੇ ਈ ਰਿਵਾਜ ਚਲਾਏ ਇਹਨਾਂ। ਸਾਲਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ। ਐ ਪੁੱਤ ਪੁੱਤ ਕਰੀ ਜਾਓ ਜਨਾਨੀ ਨੂੰ, ਲੈ ਦੱਸ। ਇਹ ਤੇ ਠੀਕ ਆ, ਬੰਦਾ ਜਨਾਨੀ ਇੱਕ ਦੂਜੇ ਨੂੰ ਪੁੱਤ ਪੁੱਤ ਕਰੀ ਜਾਂਦੇ, ਇਹ ਤੇ ਹੈ ਈ ਬੇੜਾ ਗਰਕ। ਦੂਜਾ ਸਾਲਾ ਮੁੰਡੇ ਇੱਕ ਦੂਜੇ ਨੂੰ ਜਾਨ ਜਾਨ ਕਹੀ ਜਾਣਗੇ। ਲੈ, ਜਾਨ ਕਿੱਥੇ ਆ? ਜਾਨ, ਮੇਰੀ ਗੱਲ ਸੁਣ, ਜਾਨ ਮੈਂ ਹੁਣੇ ਆਇਆ। ਡਾਰਲਿੰਗ ਡਾਰਲਿੰਗ ਕਰੀ ਜਾਂਦੇ ਮੁੰਡੇ ਇੱਕ ਦੂਜੇ ਨੂੰ। ਵੇਖਣ ਨੂੰ ਇਹ, ਆਹੋ, ਉਦਾਂ ਈ ਅਸੀਂ ਇਹ ਮਰਦੇ ਆ। ਇਹ ਕਿਹੜੇ ਮਰਦੇ ਆ ਜਿਹੜੇ ਇੱਕ ਦੂਜੇ ਨੂੰ ਜਾਨ ਜਾਨ ਕਰੀ ਜਾਂਦੇ? ਉਹ ਤੇ ਬੰਦਾ ਜਨਾਨੀ ਇੱਕ ਦੂਜੇ ਨੂੰ ਪੁੱਤ ਪੁੱਤ ਕਹੀ ਜਾਂਦੇ ਈ, ਮੁੰਡੇ ਇੱਕ ਦੂਜੇ ਨੂੰ ਜਾਨ ਜਾਨ ਕਹੀ ਜਾਂਦੇ।
ਤੁਸੀਂ ਵੀ ਇਹ ਗੱਲ ਏਦਾਂ ਬੁਲਾਇਆ ਕਰੋ।
ਕੀ?
ਤੁਸੀਂ ਮੈਨੂੰ ਪੁੱਤ ਕਹਿ ਕੇ ਬੁਲਾਇਆ ਕਰੋ।
ਮੈਂ ਬੂਥੜ ਤੇ ਮਾਰੂੰ ਪੁੱਠੇ ਹੱਥ ਦੀ। ਮੇਰੇ ਤੋਂ ਨਾ ਇਹ ਉਮੀਦ ਰੱਖੀਂ। ਗੱਲਾਂ ਮਾਰਨ ਡਈ ਮੇਰੇ ਨਾਲ।